ਭਾਰਤ
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਜੈ ਸ਼੍ਰੀ ਰਾਮ।
ਇੱਥੇ ਆਪ।
ਪ੍ਰਧਾਨ ਸਾਹਿਬ, ਅੱਜ ਭੁਲੱਥ ਵਿਖੇ ਭਾਜਪਾ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਇਸ ਦਾ ਮੁੱਖ ਮੰਤਵ ਕੀ ਸੀ ਮੀਟਿੰਗ ਦਾ?
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਹਲਕਾ ਭੁਲੱਥ ਦੇ ਵਿਖੇ ਭਾਰਤੀ ਜਨਤਾ ਪਾਰਟੀ ਦੀ ਇੱਕ ਵਿਸ਼ੇਸ਼ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਸਾਡੇ ਜਿਹੜੇ ਭੁਲੱਥ ਹਲਕੇ ਦੇ ਕਨਵੀਨਰ ਆ ਸ਼੍ਰੀ ਰਕੇਸ਼ ਅ, ਰਮੇਸ਼ ਸ਼ਰਮਾ ਜੀ ਦੇ ਘਰ ਵਿਖੇ ਹੋਈ ਆ ਅਤੇ ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਇਸ ਹਲਕੇ ਤੋਂ ਮੈਂਬਰ ਆਫ ਪਾਰਲੀਮੈਂਟ ਅਤੇ ਜਿਹੜੇ ਮ- ਮੰਤਰੀ ਆ ਸੋਮ ਪ੍ਰਕਾਸ਼ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਸਾਡੇ ਸੰਗਠਨ ਦੇ ਵ- ਵਿੱਚ ਬਾਰੇ ਵਿੱਚ ਵਿਚਾਰਾਂ ਹੋਈਆਂ ਕਿ ਕਿਸ ਤਰ੍ਹਾਂ ਜਿਹੜਾ ਆਪਾਂ ਆਪਣੇ ਜਿਹੜੇ ਸਾਡੇ ਸਰਕਲ ਪ੍ਰਧਾਨ ਆ, ਮੰਡਲ ਪ੍ਰਧਾਨ ਆਪਾਂ ਕਹਿ ਦਿੰਦੇ ਆ, ਉਹਨਾਂ ਦੀ ਮੀਟਿੰਗਾਂ ਕਰਾਉਣੀਆਂ, ਕਿੱਦਾਂ ਆਪਾਂ ਇੱਥੇ ਬੂਥ ਸੰਮੇਲਨ ਕਰਾਉਣਾ, ਕਿੱਦਾਂ ਜਿਹੜੀ ਪਾਰਟੀ ਆ ਉਹ ਬੂਥ ਲੈਵਲ ਤੱਕ ਆਪਾਂ ਲੈ ਕੇ ਜਾਣੀ ਆ। ਇਹ ਸਾਰੀਆਂ ਜਿਹੜੀਆਂ ਵਿਚਾਰਾਂ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੀਤੀਆਂ ਗਈਆਂ ਅਤੇ ਸਾਰਿਆਂ ਨੇ ਭਰੋਸਾ ਦਿਵਾਇਆ ਮੰਤਰੀ ਸਾਹਿਬ ਨੂੰ ਕਿ ਅਸੀਂ ਸਾਰੇ ਤਨ ਮਨ ਧਨ ਦੇ ਨਾਲ ਇਕਜੁੱਟ ਹੋ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਪ੍ਰਧਾਨ ਮੰਤਰੀ ਬਣਨਾ ਭਾਰਤ ਵਿੱਚ ਤੈਅ ਆ ਤੇ ਹੁਸ਼ਿਆਰਪੁਰ ਸੀਟ ਵੀ ਭਾਜਪਾ ਨੇ ਜਿੱਤਣੀ ਤੈਅ ਕੀਤੀ ਹੋਈ ਆ। ਉਸ ਦੇ ਭੁਲੱਥ ਹਲਕੇ ਦਾ ਕਿੰਨਾ ਯੋਗਦਾਨ ਹੁੰਦਾ, ਇਸ ਬਾਰੇ ਵਿਚਾਰਾਂ ਕੀਤੀਆਂ ਗਈਆਂ। ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।